ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਇੱਕ ਰਚਨਾ ਕੰਬਲੀ ਸੜੀ ਫ਼ਕੀਰ ਦੀ। ਸੁਪਨਿਆਂ ਦੇ ਘਰ ਦੀ ਸਿਰਜਣਾ ਵਿੱਚ ਬਾਪੂ ਕੇਸਰ ਸਿੰਘ ਧਾਲੀਵਾਲ ਦਾ ਬਹੁਤ ਅਹਿਮ ਯੋਗਦਾਨ ਹੈ, ਜਾਂ ਇੰਜ ਕਹਿ ਲਈਏ ਕਿ ਬਾਪੂ ਕੇਸਰ ਸਿੰਘ ਇੱਕ ਅਜਿਹੀ ਲੋੜ ਸੀ ਜਿਸ ਦੀ ਕਾਢ ਵਜੋਂ ਸੁਪਨਿਆਂ ਦਾ ਘਰ ਉਸਾਰਨ ਦੀ ਲੋੜ ਪਈ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਗੁਰਪ੍ਰੀਤ ਬਾਈ ਨੇ ਢਾਬੇ ਤੇ ਆਏ ਕੁਝ ਲਾਵਾਰਸ ਬੰਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਉਣੀ ਸ਼ੁਰੂ ਕੀਤੀ ਸੀ ਕਿ ਜੇਕਰ ਉਹਨਾਂ ਨੂੰ ਕੋਈ ਪਹਿਚਾਣਦਾ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰੋ। ਉਸ ਨੰਬਰ ਤੇ ਚੌਕੀ ਮਾਨ ਪਿੰਡ ਵਿੱਚੋਂ ਕਿਸੇ ਆਦਮੀ ਦਾ ਫੋਨ ਆਇਆ ਕਿ ਉਹਨਾਂ ਦੇ ਪਿੰਡ ਦਾ ਇੱਕ ਬਜ਼ੁਰਗ, ਜਿਸ ਦਾ ਨਾਮ ਕੇਸਰ ਸਿੰਘ ਹੈ, ਸੜਕਾਂ ਤੇ ਮੰਦੇ ਹਾਲੀਂ ਰੁਲਦਾ ਫਿਰਦਾ ਹੈ ਤੇ ਉਸ ਦੀ ਲੱਤ ਵਿੱਚ ਹੋਏ ਜ਼ਖਮ ਵਿੱਚ ਕੀੜੇ ਪੈ ਚੁੱਕੇ ਹਨ। ਉਹ ਆਦਮੀ ਚਾਹੁੰਦਾ ਸੀ ਕਿ ਗੁਰਪ੍ਰੀਤ ਬਾਈ ਉਸ ਬੰਦੇ ਨੂੰ ਆਪਣੇ ਕੋਲ ਲੈ ਜਾਣ, ਪਰ ਅੱਗਿਓਂ ਗੁਰਪ੍ਰੀਤ ਬਾਈ ਨੇ ਆਪਣੀ ਮਜਬੂਰੀ ਦੱਸੀ ਕਿ ਉਹਨਾਂ ਕੋਲ ਅਜਿਹੇ ਵਿਅਕਤੀਆਂ ਨੂੰ ਰੱਖਣ ਦਾ ਕੋਈ ਟਿਕਾਣਾ ਨਹੀਂ ਹੈ। ਉਹ ਤਾਂ ਢਾਬੇ ਤੇ ਖੁਦ ਪਹੁੰਚੇ ਬੇਸਹਾਰਾ ਲੋੜਵੰਦਾਂ ਦੀ ਮਦਦ ਕਰ ਰਹੇ ਹਨ। ਅਗਲੇ ਦਿਨ ਜਦ ਗੁਰਪ੍ਰੀਤ ਬਾਈ ਨੇ ਸੋਸ਼ਲ ਮੀਡੀਆ ਤੇ ਆਪਣਾ ਪੇਜ ਪੁਨਰਵਾਸ ਤੋਂ ਬਦਲ ਕੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਰੱਖਿਆ ਤਾਂ ਉਸ ਬੰਦੇ ਦਾ ਫਿਰ ਫੋਨ ਆ ਗਿਆ। ਇਸ ਵਾਰੀ ਉਸ ਦੀ ਗੱਲ ਵਿੱਚ ਇੱਕ ਤੰਜ ਵੀ ਸੀ ਕਿ ਕੱਲ੍ਹ ਦਾ ਤੁਹਾਨੂੰ ਇੱਕ ਬੰਦੇ ਦੀ ਇੰਨੀ ਮਾੜੀ ਹਾਲਤ ਬਾਰੇ ਫੋਨ ਕਰੀ ਜਾਂਦੇ ਹਾਂ, ਤੁਸੀਂ ਕਾਹਦੀ ਮਨੁੱਖਤਾ ਦੀ ਸੇਵਾ ਕਰ ਰਹੇ ਹੋ? ਇਸ ਗੱਲ ਨੇ ਗੁਰਪ੍ਰੀਤ ਬਾਈ ਤੇ ਉਸ ਦੇ ਹਮ ਖਿਆਲ ਦੋਸਤਾਂ ਦੇ ਮਨ ਤੇ ਇੰਨਾ ਅਸਰ ਕੀਤਾ ਕਿ ਉਹਨਾਂ ਨੇ ਸੋਚਿਆ ਕਿ ਅਜਿਹੇ ਲੋੜਵੰਦ ਦੀ ਘੱਟੋ ਘੱਟ ਉਹਨਾਂ ਨੂੰ ਮਾਲੀ ਸਹਾਇਤਾ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਉਸ ਵੇਲੇ ਉਹ 12,000 ਰੁਪਏ ਇਕੱਠੇ ਕਰਕੇ ਉਸ ਬੰਦੇ ਦੀ ਮਦਦ ਕਰਨ ਉਸ ਦੇ ਪਿੰਡ ਪਹੁੰਚ ਗਏ, ਜਿੱਥੋਂ ਪਤਾ ਲੱਗਿਆ ਕਿ ਕੇਸਰ ਸਿੰਘ ਨਾਲ ਦੇ ਪਿੰਡ ਵਿੱਚ ਹੈ। ਉੱਥੇ ਜਾ ਕੇ ਕੇਸਰ ਸਿੰਘ ਦੇ ਜੋ ਹਾਲਾਤ ਦੇਖੇ, ਉਸ ਨਾਲ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ। ਉਹ ਨਾਲ ਦੇ ਪਿੰਡ ਗੁੜੇ ਦੇ ਇੱਕ ਬੈਂਚ ਤੇ ਬੈਠਾ ਹੋਇਆ ਸੀ। ਸਿਰ ਤੋਂ ਪਰਨਾ ਲੱਥਿਆ ਹੋਇਆ ਸੀ ਤੇ ਲੱਤ ਤੇ ਹੋਏ ਜ਼ਖਮ ਤੋਂ ਬਹੁਤ ਬਦਬੂ ਆ ਰਹੀ ਸੀ, ਪਰ ਉਹ ਇਸ ਹਾਲਤ ਵਿੱਚ ਵੀ ਆਪਣੀ ਮਸਤੀ ਵਿੱਚ ਗਾਈ ਜਾ ਰਿਹਾ ਸੀ ਤੇ ਆਸ-ਪਾਸ ਦੇ ਲੋਕ ਉਸ ਵੱਲ ਵੇਖ ਕੇ ਹੱਸ ਰਹੇ ਸਨ। ਕੋਈ ਕਹਿੰਦਾ ਸੀ, "ਕੇਸਰਾ, ਨੱਚ ਕੇ ਵਿਖਾ," ਤੇ ਕੇਸਰ ਨੱਚਣ ਲੱਗ ਪੈਂਦਾ। ਦੂਸਰਾ ਆਖਦਾ, "ਓ ਕੇਸਰਾ, ਗਾ ਕੇ ਤਾਂ ਸੁਣਾ," ਤੇ ਕੇਸਰ ਗਾਉਣ ਲੱਗ ਪੈਂਦਾ। ਕੇਸਰ ਤਾਂ ਉਸ ਵੇਲੇ ਕੁਝ ਨਸ਼ੇ ਦੀ ਲੋਰ ਤੇ ਕੁਝ ਵਿਗੜੇ ਹੋਏ ਮਾਨਸਿਕ ਸੰਤੁਲਨ ਕਾਰਨ ਅਜਿਹੀ ਅਵਸਥਾ ਵਿੱਚ ਸੀ ਕਿ ਕੰਬਲੀ ਸੜੀ ਫ਼ਕੀਰ ਦੀ, ਹੱਸਿਆ ਤਾੜੀ ਮਾਰ, ਕਹਿੰਦਾ ਇਹ ਵੀ ਲੈ ਗਿਆ ਮੋਢਿਆਂ ਉੱਤੋਂ ਭਾਰ। ਜਦੋਂ ਉਹ ਉਸ ਨੂੰ ਗੱਡੀ ਵਿੱਚ ਬਿਠਾ ਕੇ ਉਸ ਦੇ ਬਾਰੇ ਜਾਣਕਾਰੀ ਹਾਸਲ ਕਰਨ ਉਸ ਦੇ ਆਪਣੇ ਪਿੰਡ ਚੌਕੀ ਮਾਨ ਦੀ ਸੱਥ ਵਿੱਚ ਲੈ ਗਏ ਤਾਂ ਉੱਥੇ ਵੀ ਅਜਿਹਾ ਹੀ ਵਤੀਰਾ ਵੇਖਣ ਨੂੰ ਮਿਲਿਆ।
ਜਦ ਉਹਨੂੰ ਪੁੱਛਿਆ ਗਿਆ ਕਿ ਇਸ ਨੂੰ ਕੋਈ ਸੰਭਾਲਦਾ ਕਿਉਂ ਨਹੀਂ, ਤਾਂ ਉਹਨਾਂ ਦੇ ਜਵਾਬ ਬੜੇ ਹਲਕੇ ਪੱਧਰ ਦੇ ਸਨ। ਦੱਸਿਆ ਕਿ ਉਸਦੇ 7-8 ਭਰਾ ਹਨ ਜੋ ਚੰਗੇ ਅਹੁਦਿਆਂ ਤੇ ਕੰਮ ਕਰਦੇ ਤੇ ਚੰਗੇ ਜ਼ਮੀਨ ਜਾਇਦਾਦ ਦੇ ਮਾਲਕ ਹਨ, ਪਰ ਉਸ ਦਾ ਇਲਾਜ ਕਰਾਉਣ ਲਈ ਕੋਈ ਅੱਗੇ ਨਹੀਂ ਸੀ ਆਉਂਦਾ। ਯਕੀਨ ਨਹੀਂ ਸੀ ਆਉਂਦਾ ਕਿ ਕਿਸੇ ਲਹੂ ਦਾ ਇੰਨਾ ਵੀ ਚਿੱਟਾ, ਯਕੀਨ ਨਹੀਂ ਸੀ ਆਉਂਦਾ ਕਿ ਕਿਸੇ ਦਾ ਲਹੂ ਇੰਨਾ ਵੀ ਚਿੱਟਾ ਹੋ ਸਕਦਾ ਹੈ। ਉਸ ਪੂਰੇ ਪਿੰਡ ਵਿੱਚ ਉਹਨਾਂ ਨੂੰ ਕੋਈ ਅਜਿਹਾ ਬੰਦਾ ਨਾ ਮਿਲਿਆ ਜੋ ਉਹ 12,000 ਰੁਪਏ ਲੈ ਕੇ ਉਸ ਦੇ ਇਲਾਜ ਦੀ ਜ਼ਿੰਮੇਵਾਰੀ ਚੁੱਕ ਸਕੇ। ਕੇਸਰ ਸਿੰਘ ਨੇ ਵੀ ਹੱਸਦਿਆਂ ਹੱਸਦਿਆਂ ਇਸ ਨੂੰ ਖਬਰਦਾਰ ਕੀਤਾ ਕਿ ਕਿਤੇ ਇੱਥੇ ਪੈਸੇ ਦੇਣ ਵਾਲੀ ਗਲਤੀ ਨਾ ਕਰ ਬੈਠਿਓ। ਮਜਬੂਰੀ ਵਸ ਉਸ ਨੂੰ ਬਜ਼ੁਰਗ ਕੇਸਰ ਸਿੰਘ ਨੂੰ ਉਸੇ ਹਾਲ ਵਿੱਚ ਆਪਣੇ ਨਾਲ ਲਿਆਉਣਾ ਪਿਆ। ਰਾਤ ਤੋਂ ਉਹਨੂੰ ਉਸੇ ਹਾਲਤ ਵਿੱਚ ਸੌਣ ਦਿੱਤਾ ਗਿਆ। ਅਗਲੇ ਦਿਨ ਨੁਹਾ ਧੁਆ ਕੇ ਉਸ ਨੂੰ ਡੀਐਮਸੀ ਹਸਪਤਾਲ ਲਿਜਾਇਆ ਗਿਆ। ਉੱਥੋਂ ਦੇ ਸਟਾਫ ਨੇ ਉਸ ਨੂੰ ਦਾਖਲ ਕਰ ਲਿਆ ਤੇ ਲੱਤ ਕੱਟਣ ਲਈ 50,000 ਰੁਪਏ ਜਮ੍ਹਾਂ ਕਰਵਾਉਣ ਲਈ ਕਿਹਾ। ਨਾ ਤਾਂ ਇੰਨੇ ਪੈਸੇ ਦਾ ਇੰਤਜ਼ਾਮ ਹੋ ਸਕਦਾ ਸੀ ਤੇ ਨਾ ਹੀ ਖੜ੍ਹੇ ਪੈਰ ਲੱਤ ਕੱਟਣ ਦਾ ਫੈਸਲਾ ਲਿਆ ਜਾ ਸਕਦਾ ਸੀ। ਮਜਬੂਰਨ ਉੱਥੋਂ ਛੁੱਟੀ ਕਰਵਾ ਕੇ ਦੁਰਾਹੇ ਦੇ ਕਿਸੇ ਮਸ਼ਹੂਰ ਵੈਦ ਨੂੰ ਵਿਖਾਇਆ ਗਿਆ। ਭਲੇ ਮਾਣਸ ਵੈਦ ਨੇ ਇਹਨਾਂ ਨੂੰ ਤਾਰਪੀਨ ਦੇ ਤੇਲ ਦੀ ਇੱਕ ਸ਼ੀਸ਼ੀ ਦਿੱਤੀ ਕਿ ਇਹਦੇ ਨਾਲ ਇਸ ਦੇ ਜ਼ਖਮ ਅੰਦਰੋਂ ਕੀੜੇ ਕੱਢ ਦਿਓ। ਜਦ ਤਾਰਪੀਨ ਦਾ ਤੇਲ ਕੇਸਰ ਸਿੰਘ ਦੀ ਲੱਤ ਦੇ ਜ਼ਖਮ ਉੱਪਰ ਪਾਇਆ ਗਿਆ ਤਾਂ ਇੱਕ ਇੱਕ ਕਰਕੇ 42 ਕੀੜੇ ਬਾਹਰ ਆਏ। ਗੁਰਪ੍ਰੀਤ ਬਾਈ ਤੇ ਉਸਦੇ ਸਾਥੀਆਂ ਨੇ ਪਹਿਲੀ ਵਾਰ ਕਿਸੇ ਜਿਉਂਦੇ ਜਾਗਦੇ ਇਨਸਾਨ ਦੇ ਕੀੜੇ ਪਏ ਹੋਏ ਵੇਖੇ ਸਨ। ਦੁਖੀ ਮਨ ਨਾਲ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਕਿ ਇਸ ਤੋਂ ਵੱਡਾ ਕਲਯੁੱਗ ਕੀ ਹੋ ਸਕਦਾ ਕਿ ਅੱਜ ਸਾਡੇ ਪਿਓ ਦਾਦਿਆਂ ਦੇ ਕੀੜੇ ਪੈ ਰਹੇ ਹਨ। ਇਸ ਸਾਰੇ ਘਟਨਾਕ੍ਰਮ ਦੌਰਾਨ ਗੁਰਪ੍ਰੀਤ ਬਾਈ ਦਾ ਨੇੜਲਾ ਸਾਥੀ ਬਰਿੰਦਰ ਸਿੰਘ ਗਰੇਵਾਲ ਵੀ ਉਹਨਾਂ ਦੇ ਨਾਲ ਸੀ। ਢਾਬੇ ਦੇ ਮਾਲਕ ਨੇ ਅਜਿਹੇ ਲੋਕਾਂ ਨੂੰ ਢਾਬੇ ਤੇ ਰੱਖਣ ਤੋਂ ਇਤਰਾਜ਼ ਕੀਤਾ। ਇਸ ਦੇ ਹੱਲ ਲਈ ਬਰਿੰਦਰ ਸਿੰਘ ਗਰੇਵਾਲ ਨੇ ਆਪਣੇ ਪਿੰਡ ਬਾਰਨਹਾੜੇ ਦੇ ਖੇਤਾਂ ਵਿੱਚ ਹੀ ਪਹਿਲਾਂ ਤੰਬੂ ਲਾ ਕੇ ਤੇ ਫਿਰ 1,12,000 ਰੁਪਏ ਦਾ ਸ਼ੈੱਡ ਪਵਾ ਕੇ ਅਜਿਹੇ ਬੇਸਹਾਰਾ ਲੋਕਾਂ ਦੇ ਰਹਿਣ ਦਾ ਅਸਥਾਈ ਤੌਰ ਤੇ ਇੰਤਜ਼ਾਮ ਕੀਤਾ। ਅਜੇ ਉਹਨਾਂ ਦੇ ਵਸੇਬੇ ਬਾਰੇ ਵਿਚਾਰ ਵਟਾਂਦਰਾ ਚੱਲ ਹੀ ਰਿਹਾ ਸੀ ਕਿ ਬਦਕਿਸਮਤੀ ਨਾਲ ਇੱਕ ਸਾਲ ਬਾਅਦ ਹੀ ਵਰਿੰਦਰ ਸਿੰਘ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ, ਜਿਸ ਦੀ ਗੁਰਪ੍ਰੀਤ ਬਾਈ ਦੇ ਦਿਲ ਤੇ ਗਹਿਰੀ ਸੱਟ ਵੱਜੀ। ਉਸ ਦੀ ਸੋਚ ਨੂੰ ਅੱਗੇ ਤੋਰਦਿਆਂ ਗੁਰਪ੍ਰੀਤ ਬਾਈ ਨੇ ਆਪਣੇ ਤੇ ਆਪਣੇ ਭਰਾਵਾਂ ਦੇ ਹਿੱਸੇ ਦੀ ਜ਼ਮੀਨ ਦਾਨ ਕਰਕੇ ਉਸ ਉੱਪਰ ਸੁਪਨਿਆਂ ਦੇ ਘਰ ਦਾ ਨੀਂਹ ਪੱਥਰ ਰੱਖਿਆ। ਇਹ ਨੀਂਹ ਪੱਥਰ 2 ਮਈ 2018 ਨੂੰ ਅਰੁਣ ਕੁਮਾਰ ਸ਼ੁਕਲਾ, ਬਾਪੂ ਕੇਸਰ ਸਿੰਘ ਤੇ ਮਾਤਾ ਸੁਖਦਰਸ਼ਨ ਕੌਰ ਜੀ ਵੱਲੋਂ ਰੱਖਿਆ ਗਿਆ। ਸੰਸਥਾ ਵਿੱਚ ਰਹਿੰਦਿਆਂ ਨਾ ਸਿਰਫ ਬਾਪੂ ਜੀ ਦਾ ਸਰੀਰਕ ਅਤੇ ਮਾਨਸਿਕ ਇਲਾਜ ਕਰਵਾਇਆ ਗਿਆ, ਸਗੋਂ ਉਹਨਾਂ ਨੂੰ ਟੁੱਟ ਚੁੱਕੇ ਪਰਿਵਾਰ ਤੇ ਘਰ ਨਾਲ ਦੁਬਾਰਾ ਜੋੜਿਆ ਗਿਆ। ਉਸ ਸਮੇਂ ਬਾਪੂ ਕੇਸਰ ਸਿੰਘ ਦੇ ਦੋਵੇਂ ਪੁੱਤਰ ਚਿੱਟੇ ਦਾ ਨਸ਼ਾ ਕਰਦੇ ਸਨ ਤੇ ਬਾਹਰ ਰਹਿੰਦੇ ਸਨ। ਨਸ਼ੇ ਕਾਰਨ ਇੱਕ ਪੁੱਤਰ ਦੀ ਤਾਂ ਮੌਤ ਹੋ ਗਈ। ਦੂਜੇ ਪੁੱਤਰ ਲਵਪ੍ਰੀਤ ਸਿੰਘ ਉਰਫ ਲੱਭਾ ਨੂੰ ਸੰਸਥਾ ਵਿੱਚ ਮੰਗਵਾ ਕੇ ਉਸ ਦਾ ਵੀ ਇਲਾਜ ਕਰਵਾਇਆ ਗਿਆ ਤੇ ਉਹ ਵੀ ਇੱਥੇ ਰਹਿ ਕੇ ਸੇਵਾ ਕਰਾਉਂਦਾ ਰਿਹਾ।
ਬਾਪੂ ਜੀ ਦੇ ਪਿੰਡ ਚੌਕੀ ਮਾਨ ਵਿੱਚ ਉਹਨਾਂ ਦੀ ਜਗ੍ਹਾ ਵਿੱਚ ਬਾਈ ਗੁਰਪ੍ਰੀਤ ਸਿੰਘ ਵੱਲੋਂ ਪ੍ਰਵਾਸੀ ਭਾਈਚਾਰੇ ਦੇ ਸਹਿਯੋਗ ਨਾਲ ਇੱਕ ਮਕਾਨ ਤਿਆਰ ਕਰਵਾਇਆ ਗਿਆ। ਸੁਪਨਿਆਂ ਦੇ ਘਰ ਵਿੱਚ ਰਹਿੰਦਿਆਂ ਹੀ ਲਵਪ੍ਰੀਤ ਸਿੰਘ ਦੀ ਸ਼ਾਦੀ ਵੀ ਕਰਵਾਈ ਗਈ। ਹੁਣ ਬਾਪੂ ਕੇਸਰ ਸਿੰਘ ਮੋਢੇ ਤੇ ਡਾਂਗ ਰੱਖੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ, ਗੁਰਪ੍ਰੀਤ ਬਾਈ ਨੂੰ ਅਸੀਸਾਂ ਦਿੰਦੇ ਨਹੀਂ ਥੱਕਦੇ। ਉਹ ਸਿਹਤ ਪੱਖੋਂ ਰਿਸ਼ਟ ਪੁਸ਼ਟ ਹਨ ਤੇ ਜ਼ਿੰਦਾ ਦਿਲੀ ਨਾਲ ਸੰਸਥਾ ਵਿੱਚ ਸੇਵਾ ਨਿਭਾ ਰਹੇ ਹਨ। ਉਹਨਾਂ ਦਾ ਪੋਤਾ ਲਗਭਗ 2 ਸਾਲ ਦਾ ਹੋ ਗਿਆ ਹੈ ਤੇ ਉਹ ਅਕਸਰ ਉਸ ਨੂੰ ਮਿਲਣ ਲਈ ਪਿੰਡ ਗੇੜਾ ਮਾਰਦੇ ਰਹਿੰਦੇ ਹਨ। ਧੰਨਵਾਦ।